ਓਮ ਹਰੀਂ ਬਗਲਾਮੁਖੀ ਸਰਵਦੁਸ਼ਟਾਨਾਂ ਵਾਚਯ ਮੁਖੰ ਫਲੰ ਤੰਬੇ ਜਿਵਾਮ ਕਿੱਲੇ ਬੁੱਧੀ ਵਿਨਾਸ਼ਿਨੀ ਮਮ ਸਵਾਹਾ। ਓਮ ਹਰੀਂ ਬਗਲਾਮੁਖੀ ਸਰਵਦੁਸ਼ਟਾਨਾਂ ਵਾਚਯ ਮੁਖੰ ਫਲੰ ਤੰਬੇ ਜਿਵਾਮ ਕਿੱਲੇ ਬੁੱਧੀ ਵਿਨਾਸ਼ਿਨੀ ਮਮ ਸਵਾਹਾ। ਓਮ ਹਰੀਂ ਬਗਲਾਮੁਖੀ ਸਰਵਦੁਸ਼ਟਾਨਾਂ ਵਾਚਯ ਮੁਖੰ ਫਲੰ ਤੰਬੇ ਜਿਵਾਮ ਕਿੱਲੇ ਬੁੱਧੀ ਵਿਨਾਸ਼ਿਨੀ ਮਮ ਸਵਾਹਾ। ਓਮ ਹਰੀਂ ਬਗਲਾਮੁਖੀ ਸਰਵਦੁਸ਼ਟਾਨਾਂ ਵਾਚਯ ਮੁਖੰ ਫਲੰ ਤੰਬੇ ਜਿਵਾਮ ਕਿੱਲੇ ਬੁੱਧੀ ਵਿਨਾਸ਼ਿਨੀ ਮਮ ਸਵਾਹਾ। ਓਮ ਹਰੀਂ ਬਗਲਾਮੁਖੀ ਸਰਵਦੁਸ਼ਟਾਨਾਂ ਵਾਚਯ ਮੁਖੰ ਫਲੰ ਤੰਬੇ ਜਿਵਾਮ ਕਿੱਲੇ ਬੁੱਧੀ ਵਿਨਾਸ਼ਿਨੀ ਮਮ ਸਵਾਹਾ। ਓਮ ਹਰੀਂ ਬਗਲਾ।
ਕੀ ਕਹਿਣਾ ਚਾਹੋਗੇ, ਅੱਜ ਲਾਸਟ ਡੇ ਆ, ਕਿਸ ਤਰੀਕੇ ਦਾ ਲੱਗ ਰਿਹਾ, ਕਿੰਨੇ ਕੁ ਜਿਹੜਾ ਸਹਿਯੋਗ ਮਿਲ?
ਬੇਟਾ, ਬਹੁਤ ਅਪਾਰ ਕਿਰਪਾ ਰਹੀ 225 ਘੰਟੇ ਦੇ ਅਖੰਡ ਮਹਾਯੱਗ ਦੇ ਵਿੱਚ। ਮਹਾਰਾਣੀ ਨੇ ਇੰਨੀ ਕਿਰਪਾ ਕੀਤੀ, ਕਿਦੋਂ 10 ਦਿਨ ਬੀਤ ਗਏ ਪਤਾ ਹੀ ਨਹੀਂ ਚੱਲਿਆ। 30 ਤਰੀਕ ਨੂੰ ਸ਼ੁਰੂਆਤ ਹੁੰਦੀ ਹੈ, ਅੱਜ ਸਮਾਪਨ ਸਮਾਰੋਹ ਦੇ ਕੁਝ ਘੰਟੇ ਰਹਿ ਗਏ ਨੇ। ਦੇਖੋ, ਲਗਭਗ ਮੈਂ ਕਹਾਂਗਾ 220 ਘੰਟੇ ਦੇ ਕਰੀਬ ਸਮਾਂ ਬੀਤ ਚੁੱਕਿਆ ਹੈ। ਮਹਾਰਾਣੀ ਦੀ ਅਪਾਰ ਕਿਰਪਾ ਸਾਡੀ ਮਾਂ ਬਗਲਾਮੁਖੀ ਪਰਿਵਾਰ ਤੇ। ਮਾਂ ਨੇ ਅਧਿਅਕਸ਼ਤਾ ਕੀਤੀ, ਪਰ ਮਾਂ ਦੀ ਅਧਿਅਕਸ਼ਤਾ ਦੇ ਨਾਲ ਮਨੋਕਾਮਨਾ ਲੋਕਾਂ ਦੀਆਂ ਇੰਨੀਆਂ ਪੂਰਨ ਹੋ ਰਹੀਆਂ ਨੇ, ਕਿਉਂਕਿ ਮਾਂ ਬੈਠੀ ਹੈ, ਕੋਈ ਵਿਅਕਤੀ ਵਿਸ਼ੇਸ਼ ਨਹੀਂ ਹੈ। ਤੁਸੀਂ ਮੰਗਣ ਦੀ ਦੇਰੀ ਆ, ਮਾਂ ਇਮੀਡੀਏਟ ਰਿਜ਼ਲਟ ਦੇ ਰਹੀ ਹੈ।
ਦੱਸੋਗੇ ਕਿ ਜਦੋਂ ਸੰਗਤ ਇੱਥੇ ਆ ਰਹੀ ਹੈ, ਦੂਰੋਂ ਦੂਰੋਂ ਸੰਗਤ ਇੱਥੇ ਪਹੁੰਚ ਰਹੀ ਹੈ, ਕਿਸ ਤਰੀਕੇ ਦੀ ਆਪਣੀ ਇੱਛਾ ਲੈ ਕੇ ਆ ਰਹੀਆਂ ਨੇ? ਕਿਉਂਕਿ ਆਪਾਂ ਦੇਖ ਰਹੇ ਕਾਫੀ ਲੋਕ ਇੱਥੇ ਰੋਂਦੇ ਹੋਏ ਆ ਰਹੇ ਨੇ ਪਰ ਹੱਸਦੇ ਹੋਏ ਜਾ ਰਹੇ ਨੇ।
ਬੇਟਾ, ਗ੍ਰਸਤੀ ਹਾਂ ਅਸੀਂ, ਗ੍ਰਸਤੀ ਦੀਆਂ 100 ਮਜਬੂਰੀਆਂ, 100 ਇੱਛਾਵਾਂ ਹੁੰਦੀਆਂ ਨੇ। ਔਰ ਗ੍ਰਸਤੀ ਜੀਵਨ ਦੇ ਵਿੱਚ ਮਾਂ ਤੋਂ ਬੰਦਾ ਕੋਈ ਪਰਿਵਾਰ ਬਾਰੇ, ਬੱਚੇ ਬਾਰੇ, ਕੋਈ ਕਾਰੋਬਾਰ ਬਾਰੇ, ਕੋਈ ਬਿਮਾਰੀ ਬਾਰੇ, ਕੋਈ ਰਿਸ਼ਤੇ ਬਾਰੇ, ਸਾਰੇ ਤਰ੍ਹਾਂ ਦੀਆਂ ਮਨੋਕਾਮਨਾ ਮੰਗਦੇ ਆ। ਪਰ ਮਾਂ ਦੀ ਖਾਸੀਅਤ ਹੈ, ਮਾਂ ਕਦੀ ਮੋੜਦੀ ਨਹੀਂ।
ਤੇ ਤੁਸੀਂ ਲੋਕ ਤੁਹਾਨੂੰ ਵੀ ਕਾਫੀ ਜ਼ਿਆਦਾ ਕਹਿ ਕੇ ਜਾ ਰਹੇ ਨੇ, ਮੈਂ ਦੇਖਿਆ ਵੀ ਅਰਜੀ ਲਾ ਦਿਓ ਸਾਡੀ, ਅਰਜੀ ਲਾ ਦਿਓ, ਕਿ ਤੁਸੀਂ ਰੱਬ ਦੇ ਇੰਨੇ ਕਲੋਜ਼ ਹੋ ਕਿ ਲੋਕੀ ਤੁਹਾਨੂੰ ਕਹਿ ਕੇ ਜਾ ਰਹੇ, ਕਿ ਸੰਗਤ ਦਾ ਪਿਆਰ ਹੈ?
ਇਹ ਪਿਆਰ ਕਵਾਂਗਾ ਬੇਟਾ, ਮੈਂ ਤਾਂ ਨੌਕਰ ਹਾਂ ਆਪਣੀ ਮਾਈ ਦਾ। ਉਹਨਾਂ ਨੂੰ ਪਤਾ ਵੀ ਇਹ ਨੌਕਰ ਨੇ, ਫਾਈਲ ਚੱਕ ਕੇ ਮਾਂ ਨੂੰ ਫੜਾ ਦੇਣੀ ਆ, ਬਸ ਮੇਰੀ ਇੰਨੀ ਕੁ ਹੈਸੀਅਤ ਹੈ। ਮੈਂ ਕਹਾਂ ਜੀ ਮੈਂ ਵਿਅਕਤੀ ਵਿਸ਼ੇਸ਼ ਕੁਝ ਹੈਗਾ, ਮੇਰੇ ਬਿਲਕੁਲ ਕੁਝ ਨਹੀਂ। ਮੈਂ ਮਾਂ ਦਾ ਇੱਕ ਅਬੋਧ ਬਾਲਕ ਹਾਂ ਜਿਹੜਾ ਮਾਂ ਦੀ ਗੋਦ 'ਚ ਬੈਠਾ ਹੈ। ਔਰ ਮਾਂ ਦੀ ਕਿਰਪਾ ਨਾਲ ਮੈਨੂੰ ਪੁੱਛਦੇ ਨੇ ਔਰ ਪਿਆਰ ਹੈ ਸਾਰਿਆਂ ਦਾ, ਉਹਨਾਂ ਦਾ ਵਿਸ਼ਵਾਸ ਹੈ ਵੀ ਅਸੀਂ ਆਪਣੇ ਭਰਾ ਨਾਲ, ਮਹੰਤ ਜੀ ਨਾਲ ਗੱਲ ਕਰਾਂਗੇ, ਉਹ ਸਾਡੀ ਐਪਲੀਕੇਸ਼ਨ ਫਲ ਉਹਨਾਂ ਦੀ ਭਾਵਨਾ ਨਾਲ ਹੀ ਮਿਲਦਾ।
225 ਜਿਹੜੇ ਘੰਟੇ ਦਾ ਯੱਗ ਚੱਲਿਆ, ਕਿਸ ਤਰੀਕੇ ਦਾ ਜਿਹੜਾ ਆ ਰਿਸਪੌਂਸ ਰਿਹਾ, ਕਿੰਨੇ ਕੁ ਜਿਹੜੇ ਸ਼ਰਧਾਲੂ ਇੱਥੇ ਪਹੁੰਚੇ ਆ, ਕੁਝ ਗਿਣਤੀ ਵਗੈਰਾ ਹੈਗੀ ਆ ਤੁਹਾਡੇ ਕੋਲ?
ਲੱਖਾਂ ਦੇ ਤਾਦਾਦ ਚ ਲੋਕ ਆ ਚੁੱਕੇ ਆ ਬੇਟਾ, 10 ਦਿਨ ਹੋ ਗਏ। ਜੇ ਆਪਾਂ ਐਵਰੇਜ ਡੇਲੀ 1.5-2 ਲੱਖ ਬੰਦੇ ਦੀ ਲਾਈਫ ਦਾ 20 ਲੱਖ ਹੋ ਗਿਆ ਪੁੱਤ, ਠੀਕ ਹੈ। 2400 ਘੰਟੇ ਰਾਊਂਡ the clock ਬੇਟਾ ਚੱਲਦਾ ਪਿਆ। ਇਹ ਮਾਂ ਦੀ ਅਪਾਰ ਕਿਰਪਾ ਹੈਗੀ ਹੈ। ਏਦਾਂ ਹੀ ਮਾਂ ਕਿਰਪਾ ਵਰਸਾਵੇ, ਸਾਰੇ ਸਮਾਜ ਦੇ ਵਿੱਚ ਆਪਸੀ ਭਾਈਚਾਰਕ ਸਾਂਝ ਹੋਵੇ, ਧੀਆਂ ਦੇ ਘਰ ਵਸਣ।